ਜਲੰਧਰ ਦੇ ਐਸਐਸਪੀ ਹਰਵਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਥਾਣਾ ਬਿਲਗਾ ਪੁਲਿਸ ਨੇ ਕੀਤੀ ਵੱਡੀ ਕਾਰਵਾਈ। ਪਿੰਡ ਬੁਰਜ ਹਸਨ ਦੇ ਨਿਵਾਸੀ ਨਸ਼ਾ ਤਸਕਰ ਸੁਰਿੰਦਰ ਸਿੰਘ ਛਿੰਦਾ ਵੱਲੋਂ ਪੰਚਾਇਤੀ ਜ਼ਮੀਨ ਉੱਤੇ ਬਣਾਈ ਹੋਈ 30 ਮਰਲੇ ਵਿੱਚ ਫੈਲੀ ਇੱਕ ਕੋਠੀ ਅਤੇ ਹਵੇਲੀ ਵਿੱਚੋਂ ਇੱਕ ਕੋਠੀ ਨੂੰ ਸੀਲ ਕਰ ਦਿੱਤਾ ਗਿਆ ਹੈ, ਜੋ ਕਿ ਹੁਣ ਪੰਚਾਇਤ ਦੇ ਬੀਡੀਪੀਓ ਦਫ਼ਤਰ ਦੇ ਹਵਾਲੇ ਕਰ ਦਿੱਤੀ ਗਈ ਹੈ, ਜਦ ਕਿ ਹਵੇਲੀ ਨੂੰ ਸਿੱਧੇ ਰੂਪ ਵਿੱਚ ਡੀਮੋਲਿਸ਼ ਕਰ ਦਿੱਤਾ ਗਿਆ ਹੈ। ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਜੀ ਨੇ ਦੱਸਿਆ ਹੈ ਕਿ ਛਿੰਦਾ ਉੱਤੇ ਪਹਿਲਾਂ ਤੋਂ ਹੀ 6 ਪਰਚੇ ਦਰਜ ਹਨ। ਉਸ ਕਾਰਵਾਈ ਰਾਹੀਂ ਪੁਲਿਸ ਨੇ ਨਸ਼ਾ ਸਮਗਲਰਾਂ ਨੂੰ ਇੱਕ ਸੁਨੇਹਾ ਦਿੱਤਾ ਹੈ ਕਿ ਗੈਰ ਕਾਨੂੰਨੀ ਕਬਜ਼ਿਆਂ ਅਤੇ ਨਸ਼ਾ ਕਾਰੋਬਾਰ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਬਾਜ਼ ਆ ਜਾਓ। ਬਿਲਗਾ ਤੋਂ ਪੱਤਰਕਾਰ ਤਜਿੰਦਰ ਕੁਮਾਰ ਦੀ ਇਹ ਖਾਸ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਕਾਰਵਾਈ ਇਹ ਅਮਲ ਵਿੱਚ ਲਿਆਂਦੀ ਗਈ ਹੈ, ਇਸ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੇ ਮਾੜੇ ਅਨਸਰਾਂ ਅਤੇ ਨਸ਼ੇ ਤਸਕਰਾਂ ਦੇ ਵਿਰੁੱਧ ਜਿਹੜੀ ਕਾਰਵਾਈ ਆ, ਉਹਦੇ ਤਹਿਤ ਕੜੀ ਵਜੋਂ ਇਹ ਬੁਰਜ ਹਸਨ ਪਿੰਡ ਦੇ ਵਿੱਚ ਨਾਮੀ ਸਮਗਲਰ ਜਿਹੜਾ ਸੀ ਸੁਰਿੰਦਰ ਸਿੰਘ ਇਲੀਅਸ ਛਿੰਦਾ, ਉਹਨੂੰ 30 ਮਰਲੇ ਤੇ ਪੰਚਾਇਤ ਦੀ ਜਿਹੜੀ ਜ਼ਮੀਨ ਹੈਗੀ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਤੇ ਇੱਕ ਜਿਹੜੀ ਕੋਠੀ ਆ 10-12 ਮਰਲੇ 'ਚ ਉਹ ਉਸਾਰੀ ਹੋਈ ਆ। ਇਹ ਜਿਹੜੀ ਕੋਠੀ ਆ, ਇਹ ਤੇ ਆਲਰੇਡੀ ਜਿਹੜੀ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਇਹ ਫਰੀਜ਼ ਕੀਤੀ ਜਾ ਚੁੱਕੀ ਹੈਗੀ ਆ। ਉਸ ਤੋਂ ਇਲਾਵਾ ਇਹਨਾਂ ਉਸਾਰੀ ਜਿਹੜੀ ਹਵੇਲੀ ਵਗੈਰਾ ਕੀਤੀ ਗਈ ਆ, ਉਹ ਇਹ 30 ਮਰਲੇ ਦੇ ਕਰੀਬ ਇਹ ਨਜਾਇਜ਼ ਕਬਜ਼ਾ ਕੀਤਾ ਸੀ, ਜੋ ਬੀਡੀਓ ਆਫਿਸ ਅਤੇ ਪੰਚਾਇਤ ਦੇ ਹਵਾਲੇ ਅੱਜ ਉਹ ਕਰ ਦਿੱਤੀ ਗਈ।
ਸਰ, ਇਹ ਪਰਚਾ ਕਿੰਨੇ ਕੁ ਪਰਚੇ ਦਰਜ ਹੈ ਇਹਦੇ?
ਇਹਨਾਂ ਦੇ 6 ਮੁਕੱਦਮੇ ਦਰਜ ਨੇ ਜੀ। ਤਿੰਨ ਮੁਕੱਦਮੇ ਦੇ ਇਹਨਾਂ ਤੇ ਜਿਹੜੇ ਹੈਗੇ ਆ ਉਹ ਲੜਾਈ ਝਗੜੇ ਦੇ ਆ, ਜਿਹੜੇ ਕਿ ਹੀਨੀਅਸ ਕ੍ਰਾਈਮ ਦੇ ਆ, 307, 326 ਵਗੈਰਾ ਦੇ, ਤੇ ਤਿੰਨ ਮੁਕੱਦਮੇ ਜਿਹੜੇ ਨੇ ਇਹਨਾਂ ਤੇ ਐਨਡੀਪੀਐਸ ਐਕਟ ਦੇ ਦਰਜ ਨੇ, ਜਿਹਦੇ ਵਿੱਚ ਭਾਰੀ ਮਾਤਰਾ ਵਿੱਚ ਡੋਡੇ ਚੂਰਾ ਪੋਸਤ ਤੇ ਇੱਕ ਮੁਕੱਦਮਾ ਜਿਹੜਾ ਫਿਲੌਰ ਦਾ, ਉਹਦੇ ਵਿੱਚ ਭਾਰੀ ਮਾਤਰਾ ਚੂਰਾ ਪੋਸਤ ਤੇ 1 ਕਿਲੋ ਹੀਰੋਇਨ ਬਰਾਮਦ ਹੋਈ ਸੀ। ਉਸ ਸਮੇਂ ਪੁਲਿਸ ਤੇ ਗੋਲੀ ਵੀ ਚਲਾਈ ਸੀ। 307 ਦਾ ਮੁਕੱਦਮਾ ਵਿੱਚ ਐਡ ਕੀਤੀ ਗਈ ਸੀ ਧਾਰਾ ਤੇ ਇਹ ਇਸ ਸਮੇਂ ਜੇਲ੍ਹ 'ਚ ਬੰਦ ਹੈਗਾ।
ਸਰ, ਜਿਹੜੇ ਈਡੀ ਵੱਲੋਂ ਫਰੀਜ਼ ਕੀਤੇ ਗਏ ਸੀ, ਪਰ ਅੰਦਰ ਅਸੀਂ ਦੇਖਿਆ ਪਰਿਵਾਰ ਕਾਫੀ ਅੰਦਰ ਰਹਿ ਰਹੇ ਸੀਗੇ।
ਇਹਨਾਂ ਦਾ ਪ੍ਰੋਸੀਜਰ ਚੱਲ ਰਿਹਾ ਜੀ। ਜਦੋਂ ਇਹ ਕੰਪੀਟੈਂਟ ਅਥਾਰਟੀ ਐਕਸੈਪਟ ਕਰਦੀ, ਉਸ ਤੋਂ ਬਾਅਦ ਫਰੀਜ਼ ਕਰਦੀ ਹੈ। ਉਸ ਤੋਂ ਬਾਅਦ ਇਹ ਸਮਾਂ ਹੁੰਦਾ ਵੀ ਇਹਨਾਂ ਨੇ ਆਪਣਾ ਐਡਵੋਕੇਟ ਕਰਕੇ ਤੇ ਉਸ ਤੋਂ ਬਾਅਦ ਇਹਦੀ ਲੇਟਰ ਔਨ ਦੇ ਵਿੱਚ ਇਹਦੀ ਨਿਲਾਮੀ ਹੋਵੇਗੀ ਕਿਤੇ।
ਤੇ ਹੁਣ ਪਰਿਵਾਰ ਸਾਰਾ ਬਾਹਰ ਕੱਢ ਦਿੱਤਾ ਜੀ, ਹੁਣ ਆਪਣੇ ਹਵਾਲੇ ਕਰ ਲਈਏ?
ਇਹ ਜਿਹੜਾ ਇਹ ਇਸ ਸਮੇਂ ਜਿਹੜਾ ਪੰਚਾਇਤ ਤੇ ਬੀਡੀਓ ਆਫਿਸ ਦੇ ਹਵਾਲੇ ਕਰ ਦਿੱਤਾ ਗਿਆ। ਉਹਨਾਂ ਵੱਲੋਂ ਇੱਥੇ ਇਸ ਜਗ੍ਹਾ ਦਾ ਦਖਲ ਪਾਇਆ ਗਿਆ ਤੇ ਉਹਨਾਂ ਦੇ ਹੈਂਡਓਵਰ ਕੇ ਜਗ੍ਹਾ ਕਰ ਦਿੱਤੀ ਗਈ ਹੈ।
ਸਰ, ਇਹਨਾਂ ਕੋਲ ਹੋਰ ਜ਼ਮੀਨ ਪੰਚਾਇਤ ਦੀ ਵੀ ਹੈਗੀ ਹੈ, ਉਹ 'ਤੇ ਵੀ ਕਬਜ਼ਾ ਇਹਨਾਂ ਨੇ ਕੀਤਾ?
ਜੇ ਨਜਾਇਜ਼ ਜਿਹੜੀ ਜ਼ਮੀਨ ਇਹਨਾਂ ਨੇ ਕੋਈ ਨਸ਼ਾ ਤਸਕਰੀਆਂ ਪੰਚਾਇਤ ਤੇ ਨਜਾਇਜ਼ ਕਬਜ਼ਾ ਕੀਤਾ, ਉਹ ਜਿਹੜੀ ਆ ਉਹ ਬੀਡੀਓ ਆਫਿਸ ਤੇ ਪੰਚਾਇਤ ਦੇ ਹਵਾਲੇ ਕੀਤੀ ਜਾਵੇਗੀ। ਜਦੋਂ ਲੋੜ ਅਨੁਸਾਰ ਇਹਨਾਂ ਨੇ ਜਦੋਂ ਸਾਡੇ ਕੋਲ ਪੁਲਿਸ ਮਦਦ ਮੰਗੀ, ਉਹਦੇ ਮੁਤਾਬਕ ਜਿਹੜੀ ਆ ਉਹ ਤਹਿਸੀਲਦਾਰ ਸਾਹਿਬ ਅਤੇ ਬੀਡੀਓ ਸਾਹਿਬ ਦੇ ਨਾਲ ਮਿਲ ਕੇ ਕਾਰਵਾਈ ਕੀਤੀ ਜਾਵੇ।
ਤੇ SurinderChhinda ਹੁਣ ਕਿੱਥੇ ਹੈ ਜੀ ਇਸ ਟਾਈਮ?
ਇਸ ਸਮੇਂ ਇਹ ਜੇਲ੍ਹ 'ਚ ਬੰਦ ਆ।
ਕਪੂਰਥਲਾ ਜੀ?
ਕਪੂਰਥਲਾ ਜੇਲ੍ਹ 'ਚ।